ये है ਦਿਵਕੇਸ਼ਵਰ।
ਤੁਸੀਂ ਦੇਖ ਰਹੇ ਹੋ Nasihat Today ਦੁਆਰਾ ਹਿਮਾਚਲ ਪ੍ਰਦੇਸ਼ ਵਿੱਚ ਖੂਬਸੂਰਤ ਪਹਾੜੀਆਂ ਦੇ ਵਿੱਚ ਸਥਿਤ ਦਿਵਕੇਸ਼ਵਰ ਮਹਾਂਦੇਵ ਮੰਦਿਰ। ਤੁਹਾਨੂੰ ਦਿਖਾ ਰਹੇ ਹਾਂ Nasihat Today ਦੁਆਰਾ ਤਸਵੀਰਾਂ।
ਜੈ ਭੋਲੇਨਾਥ, ਜੈ ਸ਼ਿਵ ਸ਼ੰਕਰ ਭੋਲੇ ਭੰਡਾਰੀ।
Nasihat Today ਦੁਆਰਾ ਤੁਹਾਨੂੰ ਦਿਖਾ ਰਹੇ ਹਾਂ ਦਿਵਕੇਸ਼ਵਰ ਮਹਾਦੇਵ ਦੀਆਂ ਤਸਵੀਰਾਂ। ਤੁਹਾਨੂੰ ਦਿਖਾ ਰਹੇ ਹਾਂ Nasihat Today ਦੁਆਰਾ ਦਿਵਕੇਸ਼ਵਰ ਮਹਾਦੇਵ ਦੀਆਂ ਤਸਵੀਰਾਂ। ਪ੍ਰਕਿਰਤਿਕ ਰੂਪ ਦੇ ਵਿੱਚ ਇਸ ਜੋ ਸਥਾਨ ਦਾ ਸੌਂਦਰਯਕਰਨ ਹੋਇਆ, ਸੁੰਦਰਤਾ ਦੇਖਣ ਯੋਗ ਹੈ ਇਸ ਮੰਦਿਰ ਦੀ। ਤੁਸੀਂ ਦੇਖ ਸਕਦੇ ਹੋ ਪ੍ਰਕਿਰਤੀ ਦੇ ਨਜ਼ਾਰੇ। Nasihat Today ਦੁਆਰਾ ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ। Nasihat Today ਦੇਖ ਰਹੇ ਤਮਾਮ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਦੋਸਤੋ, ਮੈਂ ਹਾਂ ਸਿਕੰਦਰ ਮਾਨ। ਇਸ ਵਕਤ ਤੁਹਾਨੂੰ ਦਿਖਾ ਰਹੇ ਹਾਂ ਹਿਮਾਚਲ ਪ੍ਰਦੇਸ਼ ਦੇ ਦਿਵਕੇਸ਼ਵਰ ਮਹਾਦੇਵ ਮੰਦਿਰ ਦੀਆਂ ਤਸਵੀਰਾਂ। ਤੁਸੀਂ ਦੇਖ ਸਕਦੇ ਹੋ ਕਿ ਮੰਦਿਰ ਪ੍ਰਕਿਰਤੀ ਦੇ ਨਾਲ ਪੂਰਾ ਸਰੋਵਰ ਹੋ ਚੁੱਕਾ ਹੈ। ਮੇਰੇ ਪਿੱਛੇ ਜੋ ਪ੍ਰਕਿਰਤਿਕ ਗੁਫਾ ਦਾ ਜੋ ਨਜ਼ਾਰਾ ਹੈ, ਜਿਸ ਵਿੱਚ ਪ੍ਰਕਿਰਤੀ ਦੇ ਰੂਪ ਦੇ ਵਿੱਚ ਸ਼ਿਵਲਿੰਗ ਪ੍ਰਗਟ ਹੋਏ ਹਨ, ਤੁਸੀਂ ਦੇਖ ਸਕਦੇ ਹੋ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਉਹ ਤੁਹਾਨੂੰ ਦਰਸ਼ਨ ਕਰਵਾਉਣ ਇਸ ਖੂਬਸੂਰਤ, ਇਸ ਪਵਿੱਤਰ ਸਥਾਨ ਦੇ। ਸੋ Nasihat Today ਦੁਆਰਾ ਤੁਹਾਨੂੰ ਦਿਖਾ ਰਹੇ ਹਾਂ ਖੂਬਸੂਰਤ ਤਸਵੀਰਾਂ ਭਗਵਾਨ ਸ਼ਿਵ ਦੇ ਮੰਦਿਰ ਦੀਆਂ। ਤੁਸੀਂ ਦੇਖ ਸਕਦੇ ਹੋ ਪ੍ਰਕਿਰਤਿਕ ਰੂਪ ਦੇ ਵਿੱਚ ਇੱਥੇ ਬਹੁਤ ਸਾਰੇ ਸ਼ਿਵਲਿੰਗ ਜੋ ਪ੍ਰਗਟ ਹੋਏ ਹਨ। ਸੋ ਇਹ ਹੈ ਪ੍ਰਕਿਰਤਿਕ ਜੋ ਗੁਫਾ ਦੇ ਵਿੱਚ ਵਿਰਾਜਮਾਨ ਸ਼ਿਵਲਿੰਗ, ਅਨੇਕਾਂ ਸ਼ਿਵਲਿੰਗ ਜੋ ਪ੍ਰਗਟ ਹੋ ਚੁੱਕੇ ਹਨ ਇਹਨਾਂ ਜਲ ਧਾਰਾਵਾਂ ਦੇ ਨਾਲ। ਸੋ ਤੁਸੀਂ ਦੇਖ ਸਕਦੇ ਹੋ ਪ੍ਰਕਿਰਤੀ ਦੇ ਨਜ਼ਾਰੇ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ Nasihat Today ਦੁਆਰਾ ਦਿਵਕੇਸ਼ਵਰ ਮਹਾਦੇਵ ਦੀਆਂ। ਸੋ ਬਣੇ ਰਹੋ ਸਾਡੇ ਨਾਲ।
ਜੋ ਖੂਬਸੂਰਤ ਨਜ਼ਾਰਾ ਤੁਹਾਨੂੰ ਦਿਖਾ ਰਹੇ ਹਾਂ। ਦੇਖੋ, ਇਹ ਪ੍ਰਕਿਰਤੀ ਦੇ ਨਜ਼ਾਰੇ ਹਨ ਜੋ Nasihat Today ਦੁਆਰਾ ਤੁਹਾਨੂੰ ਰੂਬਰੂ ਕਰਵਾ ਰਹੇ ਹਾਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ। ਸੋ ਜਦੋਂ ਵੀ ਆਓ, ਸੋ ਇਹਨਾਂ ਸਥਾਨਾਂ ਦੇ ਦਰਸ਼ਨ ਕਰਨਾ ਨਾ ਭੁੱਲਣਾ, ਕਿਉਂਕਿ ਪ੍ਰਕਿਰਤੀ ਦੇ ਵਿੱਚ ਹੀ ਜੋ ਸ਼ਾਂਤੀ ਹੈ, ਸੁੱਖ ਹੈ। ਦਿਵਕੇਸ਼ਵਰ ਮਹਾਂਦੇਵ, ਡਿਵਕੂ ਮਹਾਂਦੇਵ, ਜੋ ਇੱਥੋਂ ਦੇ ਸਥਾਨਕ ਲੋਕ ਇਸ ਸਥਾਨ ਨੂੰ ਕਹਿੰਦੇ ਹਨ ਡਿਵਕੂ ਮਹਾਂਦੇਵ। ਸੋ ਅਸੀਂ ਤੁਹਾਨੂੰ ਦਿਖਾ ਰਹੇ ਹਾਂ Nasihat Today ਦੁਆਰਾ ਇਸ ਸਥਾਨ ਦੀਆਂ ਖੂਬਸੂਰਤ ਤਸਵੀਰਾਂ। ਬਣੇ ਰਹੋ ਸਾਡੇ ਨਾਲ ਹੋਰ ਖੂਬਸੂਰਤ ਜਾਣਕਾਰੀਆਂ ਲਈ। ਹੁਣ ਅਸੀਂ ਗੱਲਬਾਤ ਕਰਦੇ ਹਾਂ ਦਿਵਕੇਸ਼ਵਰ ਮਹਾਂਦੇਵ ਮੰਦਿਰ ਦੇ ਜੋ ਸੰਤ ਹਨ, ਜੋ ਇੱਥੋਂ ਦੇ ਮਹਾਂਪੁਰਸ਼ ਹਨ, ਉਹਨਾਂ ਦੇ ਨਾਲ ਇਸ ਮੰਦਿਰ ਦੀ ਜ਼ਿਆਦਾ ਜਾਣਕਾਰੀ ਬਾਰੇ। ਬਾਬਾ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Nasihat Today ਤੇ।
हाँ जी,
ਇਸ ਮੰਦਿਰ ਦੀ ਜਾਣਕਾਰੀ ਚਾਹੁੰਦੇ ਹਾਂ ਜੀ ਇਹਦੇ ਬਾਰੇ ਦਰਸ਼ਕਾਂ ਲਈ।
जानकारी जो है, इस महादेव को डिवकेश्वर महादेव बोलते हैं। डिवकेश्वर इनका नाम है इसलिए कि जहाँ बाबा जो भी रहते थे पुराने अनादि में, उनका नाम जो है जल समाधि लगाई हुई थी ना बाबा ने, तो इसलिए इनका नाम पड़ा डिवकेश्वर। और इस गुफा के अंदर जो शिवलिंग है वो सब अनादि है, अपने आप ही जो है जहाँ जहाँ जल गिरता उसी जगह प्रकट हो रहे हैं। यही प्राचीन गुफा है इसका। बाकी और इसका आगे कोई विशेष वो बनाया नहीं इतिहास इसका, जितना है नेचुरल यही है।
अभी यहाँ की सेवा आप ही करते हैं या कोई और भी ट्रस्ट बना है यहाँ पे?
नहीं, यहाँ लोकल कमेटी बनी हुई है गांव की। बाकी सेवा पूजा आरती में मैं ही बैठता हूँ यहाँ।
श्रद्धालु यहाँ पे आते हैं काफ़ी दूर दूर से या?
हाँ, दूर दूर से भी आ जाते हैं।
यहाँ पे कोई ख़ास दिन है यहाँ पे जो मेला लगता हो या कोई?
हाँ, शिवरात्रि को मेला लगता है यहाँ, राधा अष्टमी को मेला लगता है, लोहड़ी पे भी जो है भरमौर साइड से कुछ निवाला वगैरह करते हैं, कुछ पठानकोट से आते हैं, वो गर्मियों में शिव जी का ब्याह कराते हैं जंगमों के माध्यम से। ऐसे प्रोग्राम तो होते रहते छोटे, नवरात्रों में खुद पाठ पूजा करते हैं।
हमारे चैनल के माध्यम से आप जो कोई संदेश देना चाहें संगत को?
हाँ, संगत क्या कि प्राचीन स्थान है, दर्शन करने जाओ, इसका बुलावा होगा तो आपको आना पड़ेगा। वो बुलाएंगे तभी आपको आना होगा। वैसे तो कोई प्रचार करने से भी कुछ खास बात नहीं कोई। जिसको जिसको बुलाते हैं उसको आना पड़ता दौड़े दौड़े।
ਬਹੁਤ ਬਹੁਤ ਸ਼ੁਕਰੀਆ ਜੀ। ਇਹ ਸਨ ਸਾਡੇ ਨਾਲ ਸੰਤ ਜੋ ਇੱਥੇ ਦੀ ਸੇਵਾ ਨਿਭਾ ਰਹੇ ਹਨ। ਸੋ ਇਹਨਾਂ ਨੇ ਦੱਸਿਆ ਕਿ ਇੱਥੇ ਇੱਕ ਲੋਕਲ ਜੋ ਕਮੇਟੀ ਹੈ ਜੋ ਇੱਥੋਂ ਦੇ ਪਿੰਡ ਦੀ, ਜੋ ਇਸ ਸਥਾਨ ਦੀ ਜੋ ਦੇਖ ਰੇਖ ਕਰ ਰਹੀ ਹੈ ਔਰ ਦੂਰ ਦੂਰ ਤੋਂ ਸ਼ਰਧਾਲੂ ਵੀ ਆਉਂਦੇ ਹਨ। ਪਰ ਹੋਰ ਚਾਹੁੰਦੇ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਜਦੋਂ ਵੀ ਤੁਸੀਂ ਇਸ ਨੂਰਪੁਰ ਏਰੀਏ ਦੇ ਵਿੱਚ ਆਓ ਤਾਂ ਇਸ ਸਥਾਨ ਦੇ ਦਰਸ਼ਨ ਕਰਨਾ ਨਾ ਭੁੱਲਣਾ। ਇਸ ਵਕਤ ਸ਼ਰਧਾਲੂ ਆਏ ਹਨ ਇਸੇ ਦਿਵਕੇਸ਼ਵਰ ਮਹਾਦੇਵ ਮੰਦਿਰ ਦੇ ਵਿੱਚ ਆਪਣੇ ਨਤਮਸਤਕ ਹੋਣ ਵਾਸਤੇ। ਆਓ ਗੱਲਬਾਤ ਕਰਦੇ ਹਾਂ ਇਸ ਮੰਦਿਰ ਦੀ ਜੋ ਖੂਬਸੂਰਤੀ ਬਾਰੇ। ਕੀ ਨਾਮ ਹੈ ਜੀ ਤੁਹਾਡਾ?
ਜੀ, ਮੇਰਾ ਨਾਮ ਵਿਕਾਸ ਪਠਾਨੀਆ ਹੈ।
ਤੁਸੀਂ ਇੱਥੋਂ ਦੇ ਰਹਿਣ ਵਾਲੇ?
ਮੈਂ ਇਸ ਨਾਲ ਲੱਗਦੇ ਪਿੰਡ ਦਾ ਰਹਿਣ ਵਾਲਾ। ਇਹ ਮੰਦਿਰ ਸਾਡਾ ਬੜਾ ਹੀ ਪ੍ਰਾਚੀਨ ਹੈ, ਬੜੀ ਲੋਕਾਂ ਦੀ ਇਸ 'ਤੇ ਸ਼ਰਧਾ ਹੈ, ਆਸਥਾ ਹੈ। ਲੋਕ ਆਉਂਦੇ ਨੇ, ਦਰਸ਼ਨ ਕਰਨ ਆਉਂਦੇ ਨੇ ਦੂਰ ਦੂਰ ਤੋਂ। ਭੋਲੇਨਾਥ ਦੇ ਮੈਕਸਿਮਮ ਲੋਕ ਭਗਤ ਨੇ ਸਾਡੇ ਹਿਮਾਚਲ ਦੇ, ਜ਼ਿਆਦਾਤਰ ਲੋਕ ਬੜਾ ਜ਼ਿਆਦਾ ਮੰਨਦੇ ਨੇ ਭੋਲੇ ਬਾਬੇ ਨੂੰ। ਤੇ ਇਹ ਮੰਦਿਰ ਵੀ ਇਸੀ ਗੱਲ 'ਚ ਬਹੁਤ ਹੀ ਪ੍ਰਾਚੀਨ ਕन्नै ਅਸੀਂ ਸੁਣਿਆ ਹੀ ਹੈ ਆਪਣੇ ਬਜ਼ੁਰਗਾਂ ਤੋਂ, ਆਪਣੇ ਜਿਹੜੇ ਸਾਡੇ ਸੀਨੀਅਰ ਬੰਦੇ ਨੇ ਉਹਨਾਂ ਤੋਂ ਸੁਣਿਆ ਕਿ ਇੱਥੇ ਬੜੀਆਂ ਸ਼ਕਤੀਆਂ ਹੁੰਦੀਆਂ, ਐਸੀ ਐਸੀਆਂ ਚੀਜ਼ਾਂ ਹੁੰਦੀਆਂ ਰਹੀਆਂ ਨੇ ਜਿਹੜੀਆਂ ਵਿਸ਼ਵਾਸ ਕਰਨੇ ਲਾਇਕ ਨਹੀਂ ਹੈ, ਪਰ ਵਿਸ਼ਵਾਸ ਕੀਤਾ ਹੈ ਲੋਕਾਂ ਨੇ। ਬਹੁਤ ਹੀ ਪਿਆਰੀ ਜਗ੍ਹਾ ਹੈ, ਬੜਾ ਹੀ ਲੋਕ ਵਿਸ਼ਵਾਸ ਰੱਖਦੇ ਨੇ ਇਸ ਜਗ੍ਹਾ। ਜੋ ਵੀ ਮੰਨਤ ਪੂਰੀ ਕਰਦੇ ਨੇ ਇਸ ਭੋਲੇ ਦਿਵਕੇਸ਼ਵਰ ਮਹਾਦੇਵ ਦੇ ਆ ਕੇ ਲੋਕੀ, ਉਹਦੀ ਹਰ ਵਿਸ਼ ਪੂਰੀ ਹੁੰਦੀ ਹੈ। ਰੱਬ ਭੋਲੇ ਬਾਬਾ ਹੁੰਦੀ ਹਰ ਮਨੋਕਾਮਨਾ ਪੂਰੇ ਦਿਲ ਨਾਲ, ਪੂਰੀ ਇੱਛਾ ਨਾਲ ਪੂਰੀ ਕਰਦਾ ਹੈ। ਬਸ ਇਹੀ ਹੈ ਕਿ ਮੰਦਿਰ ਦਾ ਬਹੁਤ ਹੀ ਪੁਰਾਣਾ ਅਸਤਿਤਵ ਰਿਹਾ ਹੈ। ਦੂਰੀ ਦੂਰੀ ਤੋਂ ਲੋਕ ਆਉਂਦੇ ਨੇ, ਪੰਜਾਬ ਤੋਂ ਆਉਂਦੇ ਨੇ, ਸਾਡੇ ਜਿਹੜਾ ਨਾਲੇ ਲੱਗਦਾ ਹੈ ਪੰਜਾਬ ਸਟੇਟ, ਉੱਥੋਂ ਲੋਕ ਆਉਂਦੇ ਨੇ। ਬਾਕੀ ਬਹੁਤ ਚੰਗਾ ਹੈ, ਬਹੁਤ ਵਧੀਆ ਹੈ।
ਕੀ ਸੰਦੇਸ਼ ਦੇਣਾ ਚਾਹੋਗੇ ਸਾਡੇ ਚੈਨਲ ਦੇ ਮਾਧਿਅਮ ਰਾਹੀਂ? ਤੁਹਾਨੂੰ ਆਲਮੋਸਟ ਜੋ ਪੰਜਾਬ ਦੇ ਔਰ ਹਿਮਾਚਲ ਦੇ, ਹਰਿਆਣਾ ਦੇ ਲੋਕ ਸੁਣ ਰਹੇ ਹਨ, ਕੀ ਸੰਦੇਸ਼ ਦੇਣਾ ਚਾਹੋਗੇ?
ਨਹੀਂ, ਸਾਡਾ ਕੋਈ ਸੰਦੇਸ਼ ਨਹੀਂ ਹੈ। ਮੈਂ ਤਾਂ ਬੋਲਦਾ ਪਿਆ ਕਿ ਜਿਹੜੇ ਲੋਕ ਆਉਂਦੇ, ਆਸਥਾ ਨਾਲ ਆਉਂਦੇ ਨੇ, ਸ਼ਰਧਾ ਨਾਲ ਆਉਂਦੇ ਨੇ, ਪੂਰੀ ਆਸਥਾ ਨਾਲ ਆਓ, ਸ਼ਰਧਾ ਨਾਲ ਆਓ, ਸੱਚੇ ਮਨ ਨਾਲ ਆਓ। ਆਪਣੀ ਜਿਹੜੀ ਵੀ ਤੁਹਾਡੀ ਆਪਣੀ ਤੁਹਾਡੀ ਵਿਸ਼ਿਜ਼ ਨੇ, ਜਿਹੜੀ ਤੁਹਾਡੀ ਅਰਦਾਸਾਂ ਨੇ, ਇੱਥੇ ਆ ਕੇ ਮੰਗੋ, ਪੂਰੀਆਂ ਹੁੰਦੀਆਂ ਨੇ। ਸਾਫ ਸਫਾਈ ਦਾ ਵਿਸ਼ੇਸ਼ ਧਿਆਨ ਰੱਖਿਓ। ਕੋਈ ਨਸ਼ੇ ਦਾ, ਬੋਲਦੇ ਕਿ ਇੱਥੇ ਆ ਕੇ ਲੋਕ ਕਈ ਵਾਰ ਇੱਦਾਂ ਹੁੰਦਾ ਕਿ ਨਸ਼ੇ ਨੁਸ਼ੇ ਵੀ ਕਰਨਾ ਪੈਂਦੇ, ਨਸ਼ੇ ਦੇ ਤੋਂ ਦੂਰ ਰਹਿਣਾ ਹੈ। ਇੱਥੇ ਆਓ, ਆਪਣੇ ਭੋਲੇ ਬਾਬਾ ਜੀ ਦੇ ਦਰਸ਼ਨ ਕਰੋ ਔਰ ਇੰਜੋਏ ਕਰੋ ਇਸ ਖੂਬਸੂਰਤੀ ਦਾ, ਹਿਮਾਚਲ ਦਾ, ਇਸ ਮਤਲਬ ਮੌਸਮ ਦਾ ਇੰਜੋਏ ਕਰੋ।
ਬਹੁਤ ਬਹੁਤ ਮਿਹਰਬਾਨੀ। ਇਹ ਸਨ ਸਾਡੇ ਨਾਲ ਸ਼ਰਧਾਲੂ ਜਿਨ੍ਹਾਂ ਨੇ ਬੜੇ ਹੀ ਸੰਖੇਪ ਦੇ ਨਾਲ ਸਾਨੂੰ ਦੱਸਿਆ ਇਸ ਜਗ੍ਹਾ ਦੀ ਮਹਾਨਤਾ ਬਾਰੇ, ਇਸ ਮੰਦਿਰ ਦੀ ਮਹਾਨਤਾ ਬਾਰੇ। ਸੋ ਜਿੱਥੇ ਵੀ ਜਾਓ, ਪੂਰੀ ਸ਼ਰਧਾ ਦੇ ਨਾਲ ਜਾਓ, ਤਾਂ ਹੀ ਪ੍ਰਮਾਤਮਾ ਸਾਡੇ ਤੇ ਹਮੇਸ਼ਾ ਖੁਸ਼ ਰਹਿੰਦਾ ਹੈ। ਸੋ ਹੋਰ ਜ਼ਿਆਦਾ ਤਾਜ਼ਾ ਜਾਣਕਾਰੀਆਂ ਲੈ ਕੇ ਤੁਹਾਡੇ ਦੁਬਾਰਾ ਰੂਬਰੂ ਹੋਵਾਂਗੇ। ਤਦ ਤੱਕ ਦੇ ਲਈ ਦਿਓ ਇਜਾਜ਼ਤ। ਮੈਂ ਸਿਕੰਦਰ ਮਾਨ।